ਪ੍ਰਗਟਿਓ ਮਰਦ ਗਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਨਿਹੰਗ ਸਿੰਘ ਜਿਹੜੇ ਆ ਉਹ ਤਿਆਰ ਬਰ ਤਿਆਰ ਖੜੇ ਹੋਏ ਨੇ ਤੇ ਮਹੱਲਾ ਕੱਢਣ ਦੀਆਂ ਤਿਆਰੀਆਂ ਕਰ ਰਹੇ ਨੇ।
ਸਰਬੰਸ ਦਾਨੀ ਪੁੱਤਰਾਂ ਦੇ ਦਾਨੀ ਸਤਿਗੁਰ ਪਾਤਸ਼ਾਹ ਜੀ, ਜਿਨ੍ਹਾਂ ਨੇ ਚੋਜ ਕੀਤੇ ਆ ਤੇ ਉਹਨਾਂ ਚੋਜਾਂ ਤੇ ਅੱਜ ਨਿਹੰਗ ਸਿੰਘ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਨਾ, ਸਭ ਤਿਆਰ ਬਰ ਤਿਆਰ ਹਨ।
ਸਭ ਨੂੰ ਮਹਾਰਾਜ ਸਭ ਦਾ ਭਲਾ ਕਰੇ, ਮਹਾਰਾਜ ਚੜ੍ਹਦੀ ਕਲਾ ਚ ਬਖਸ਼ੇ। ਹੋਲੇ ਮਹਾਲ ਦੀਆਂ ਸਭ ਨੂੰ ਮੁਬਾਰਕਾਂ।
ਜੋ ਅੱਗੇ ਹੁੰਡਰਬਾਜ਼ ਆਉਂਦੇ ਸੀਗੇ, ਐਤਕੀ ਬਹੁਤ ਜ਼ਿਆਦਾ ਫਰਕ ਵਾ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਕਲਗੀਧਰ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਨਿਹੰਗ ਸਿੰਘਾਂ ਵੱਲੋਂ ਮਹੱਲਾ ਕੱਢਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਕਿ ਬੁੱਢੇ ਦਲ ਵੱਲੋਂ ਪੰਜਵਾਂ ਤਖਤ, ਤਸਵੀਰਾਂ ਦੇਖ ਸਕਦੇ ਹੋ ਕਿ ਹਾਥੀ ਜਿਹੜੇ ਆ ਉਹ ਤਿਆਰ ਕੀਤੇ ਗਏ ਨੇ ਨਾ, ਹਾਥੀਆਂ ਉੱਤੇ ਜਥੇਦਾਰ ਬੈਠ ਕੇ ਜਿਹੜੇ ਆ ਜਾਣਗੇ ਤੇ ਮਹੱਲਾ ਕੱਢਿਆ ਜਾਵੇਗਾ। ਤਾਂ ਇਹ ਤਸਵੀਰਾਂ ਨੇ ਇਸ ਵੇਲੇ ਦੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਵਾਹਿਗੁਰੂ ਜੀ ਕਾ Khalsa. Khalsa ਜੀ, ਕਿੰਨੀ ਕੁ ਅੱਜ ਖਾਲਸੇ ਨੂੰ ਖੁਸ਼ੀ ਹੈ?
ਇੱਧਰੋਂ ਪੁੱਛ ਲਓ ਜੀ ਇਹਨਾਂ ਨੂੰ, ਇਹ ਪਰਾਤ।
ਵਾਹਿਗੁਰੂ ਜੀ ਕਾ Khalsa. Khalsa ਜੀ, ਕਿੰਨੀ ਖਾਲਸੇ ਨੂੰ ਖੁਸ਼ੀ ਹੈ ਜੀ ਅੱਜ?
ਬਹੁਤ ਖੁਸ਼ੀ ਹੈ ਜੀ।
ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਿਹੰਗ ਸਿੰਘ ਜਿਹੜੇ ਆ ਉਹ ਤਿਆਰ ਬਰ ਤਿਆਰ ਨੇ। Khalsa ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਜੈ ਵਾਹਿਗੁਰੂ ਜੀ।
Khalsa ਜੀ, ਅੱਜ ਕਿੰਨੀ ਖਾਲਸੇ ਨੂੰ ਕਿੰਨੀ ਖੁਸ਼ੀ ਹੈ ਜੀ ਅੱਜ?
ਬੜੀ ਖੁਸ਼ੀ, ਬਹੁਤ ਖੁਸ਼ੀ।
ਤਿਆਰੀਆਂ ਪੂਰੀਆਂ ਜੀ?
ਹਾਂਜੀ।
ਸੋ ਕਾਫੀ ਨਿਹੰਗ ਸਿੰਘ ਜਿਹੜੇ ਇੱਥੇ ਖੜੇ ਹੋਏ ਨੇ, ਹਾਥੀ ਤਿਆਰ ਕੀਤੇ ਜਾ ਰਹੇ ਨੇ ਤੇ ਹੋਰ ਜਿਹੜੀਆਂ ਗੁਰੂ ਦੀਆਂ ਫੌਜਾਂ, ਘੋੜੇ ਤਿਆਰ ਕੀਤੇ ਜਾਣਗੇ, ਸ਼ਸਤਰ ਤਿਆਰ ਕੀਤੇ ਜਾਣਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
Khalsa.
ਆਪਾਂ ਖਾਲਸੇ ਨੂੰ ਜਾਣੀਏ ਕਿ ਕਿੰਨੀ ਕੁ ਖੁਸ਼ੀ ਹੈ ਅੱਜ ਖਾਲਸੇ ਨੂੰ?
ਬਹੁਤ ਬਹੁਤ ਖੁਸ਼ੀ ਹੈ Khalsa ਜੀ ਨੂੰ।
ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ
ਸਭ ਨੂੰ ਮਹਾਰਾਜ ਸਭ ਦਾ ਭਲਾ ਕਰੇ, ਮਹਾਰਾਜ ਚੜ੍ਹਦੀ ਕਲਾ ਚ ਬਖਸ਼ੇ। ਹੋਲੇ ਮਹਾਲ ਦੀਆਂ ਸਭ ਨੂੰ ਮੁਬਾਰਕਾਂ ਲੱਖ ਲੱਖ। ਵਾਹਿ Khalsa, ਵਾਹਿ ਫਤਿਹ।
ਸੋ ਨਿਹਾਲ। ਬੋਲੇ ਸੋ ਨਿਹਾਲ।
ਸੋ ਇਹ ਸਾਰੀਆਂ ਤਸਵੀਰਾਂ ਨੇ ਜਿੱਥੇ ਨਿਹੰਗ ਸਿੰਘ ਜਿਹੜੇ ਆ ਉਹ ਤਿਆਰ ਬਰ ਤਿਆਰ ਖੜੇ ਹੋਏ ਨੇ ਤੇ ਮਹੱਲਾ ਕੱਢਣ ਦੀਆਂ ਤਿਆਰੀਆਂ ਕਰ ਰਹੇ ਨੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
Khalsa ਜੀ ਫਤਿਹ ਜੀ।
Khalsa ਜੀ, ਤਿਆਰੀਆਂ ਫਿਰ ਪੂਰੀਆਂ ਮਹੱਲਾ ਕੱਢਣ ਦੀਆਂ?
ਪੂਰੀਆਂ ਤਿਆਰੀਆਂ ਜੀ Khalsa ਜੀ, ਪੂਰੀ ਜੈ ਜੈਕਾਰ ਹੋ ਰਹੀ ਮਹਾਰਾਜ ਕਲਗੀਧਰ ਪਿਤਾ ਪਾਤਸ਼ਾਹ ਦੀ, ਸਰਬੰਸ ਦਾਨੀ ਪੁੱਤਰਾਂ ਦੇ ਦਾਨੀ ਸਤਿਗੁਰ ਪਾਤਸ਼ਾਹ ਜੀ, ਜਿਨ੍ਹਾਂ ਨੇ ਚੋਜ ਕੀਤੇ ਆ ਤੇ ਉਹਨਾਂ ਚੋਜਾਂ ਤੇ ਅੱਜ ਨਿਹੰਗ ਸਿੰਘ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਨਾ, ਸਭ ਤਿਆਰ ਬਰ ਤਿਆਰ ਹਨ ਤੇ ਮਹਾਰਾਜ ਦੀ ਇੰਨੀ ਜੈ ਜੈਕਾਰ ਹੋ ਰਹੀ ਆ, ਸੰਗਤਾਂ ਦੇ ਵਿੱਚ ਪੂਰਾ ਪ੍ਰੇਮ ਪਿਆਰ ਉਤਸ਼ਾਹ ਪੂਰਾ ਵਾ ਤੇ ਬੜੀ ਜੈ ਜੈਕਾਰ ਹੋ ਰਹੀ ਆ। ਜੋ ਅੱਗੇ ਹੁੰਡਰਬਾਜ਼ ਆਉਂਦੇ ਸੀਗੇ, ਐਤਕੀ ਬਹੁਤ ਜ਼ਿਆਦਾ ਫਰਕ ਵਾ ਹੁੰਡਰਬਾਜ਼ਾਂ ਦਾ ਵੀ, ਤੇ ਪਾਤਸ਼ਾਹ ਦੀ ਬਹੁਤ ਕਿਰਪਾ ਹੋ ਰਹੀ ਆ।
ਹਾਂਜੀ, ਜੇ ਹੁੱਲੜਬਾਜ਼ ਘਟਣ, ਕਹਿ ਸਕਦੇ ਕਿ ਖਾਲਸੇ ਨੂੰ ਵੀ ਆਪਣੇ ਰੰਗ ਦਿਖਾਉਣ ਦਾ ਮੌਕਾ ਮਿਲੂਗਾ, Khalsa ਉਹਨਾਂ ਹੀ ਜਾਹੋ ਜਲਾਲ 'ਚ ਜ਼ਿਆਦਾ ਆਊਗਾ ਕਿਉਂਕਿ ਰਸ਼ ਘੱਟ ਹੋਊਗਾ।
ਹਾਂ ਬਿਲਕੁਲ ਜੀ, ਜੇ ਹੁੰਡੜਬਾਜ਼ ਆ ਬਾਜ ਆ ਜਾਣ ਤੇ ਫਿਰ ਤੇ ਜੈ ਜੈਕਾਰ ਹੋ ਜਾਊਗੀ ਮਹਾਰਾਜ ਦੀ, ਫਿਰ ਤੇ ਹੁਣੀ ਮਹਾਰਾਜ ਦੀ ਜੈ ਜੈਕਾਰ ਹੀ ਆ।
ਪਰ ਇੱਕ ਗੱਲ ਆ, ਜਦੋਂ ਖਾਲਸਿਆਂ ਨੇ ਮਹੱਲਾ ਕੱਢਣਾ ਉਦੋਂ ਹੁੱਲੜਬਾਜ਼ ਵੀ ਨਹੀਂ ਦੇਖਣਾ।
ਨਹੀਂ, ਹੁੰਡੜਬਾਜ਼ ਤੇ ਫਿਰ ਤੇ ਕੋਈ ਲਾਗੇ ਵੀ ਨਹੀਂ ਫੜਕੂਗਾ, ਤੇ ਫਿਰ ਤੇ ਪਤਾ ਹੀ ਵੀ ਖਾਲਸੇ ਤਿਆਰ ਬਰ ਤਿਆਰ ਹਨ।
Khalsa ਮੋਰਚਾ ਫਿਰ ਤਾਂ।
ਫਿਰ ਪੂਰੀ ਕੇ ਖਾਲਸੇ ਦੀ ਪ੍ਰਗਟਿਓ ਮਰਦ ਗਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਕਲਗੀਧਰ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ Khalsa.
ਅੱਛਾ Khalsa ਜੀ, ਇੱਕ ਹੋਰ ਆ, ਹਾਥੀਆਂ ਉੱਤੇ ਕਿਹਨਾਂ ਨੂੰ ਬਿਠਾਇਆ ਜਾਂਦਾ ਜੀ?
ਇਹ ਤੇ ਤਿਆਰੀ ਕਰਨ ਵਾਲੇ ਬਿਠਾਏ ਜਾਂਦੇ ਆ ਪਹਿਲਾਂ, ਜਿਹੜੇ ਤਿਆਰੀ ਕਰਦੇ ਇਹਨਾਂ ਦੀ ਹਾਥੀਆਂ ਦੀ ਵੀ ਸ਼ੌਕਤ ਸ਼ਾਨ ਬਣਵਾਉਂਦੇ ਆ ਜਿਹੜੀ ਪੂਰੀ ਪੂਰੀ, ਤੇ ਫਿਰ ਤੇ ਨਿਹੰਗ ਸਿੰਘ ਹੀ ਬਹਿਣੇ ਆ ਉੱਪਰ ਹੁਣ।
ਅੱਛਾ Khalsa, ਜਦੋਂ ਕਦੇ ਆਊਗਾ ਸਮਾਂ ਜਦੋਂ ਖਾਲਸੇ ਦੀ ਵੀ ਆਪਣੀ ਫੌਜ ਹੋਊਗੀ, ਹਾਥੀ ਹੋਣਗੇ, ਘੋੜੇ ਹੋਣਗੇ, ਮਤਲਬ ਨਿਹੰਗ ਸਿੰਘ ਪੂਰੀ ਫੌਜ ਚ ਲੱਗੂਗਾ ਵੀ ਆ ਜਾ ਰਹੇ ਆ ਜੀ।
ਆ ਵੇਖੋ ਜੀ Khalsa ਜੀ, ਹੁਣ ਆ ਪੂਰਾ ਜੋਹ ਜਲਾਲ ਤੇ ਉਹੋ ਹੀ ਆ, ਜਿੱਦਾਂ ਹੁਣ ਹਾਥੀ ਤਿਆਰ ਹੋਏ ਆ, ਉਹੋ ਹੀ ਮਹਾਰਾਜ ਦੀ ਸ਼ੌਕਤ ਸ਼ਾਨ ਤਾਂ ਜਿਹੜੀ ਪਹਿਲਾਂ ਜਿਹੜੇ ਤਰੀਕੇ ਨਾਲ ਮਹਾਰਾਜ ਜਾਂਦੇ ਸੀ, ਉਸੇ ਤਰੀਕੇ ਨਾਲ ਨਿਹੰਗ ਸਿੰਘ ਕਰਕੇ ਆਪੋ ਆਪਣੀਆਂ ਤਿਆਰੀਆਂ ਨਾਲ ਮਹਾਰਾਜ ਦੇ ਜਾਂਦੇ ਆ। ਅੱਜ ਵੀ ਮਹਾਰਾਜ ਹਾਜ਼ਰ ਨਾਜ਼ਰ ਹੀ ਆ।
ਸਾਲ ਦੇ ਸਾਰੇ ਦਿਨ ਇੱਕ ਪਾਸੇ ਤੇ ਮਹੱਲੇ ਦਾ ਦਿਨ ਇੱਕ ਪਾਸੇ, ਕਿਵੇਂ ਦੇਖਦੇ ਹੋ?
ਇਹ ਤੇ ਸਾਰਾ ਜਗਤ ਭਰ ਹੀ ਦੇਖ ਰਿਹਾ ਵਾ ਵੀ ਇਹ ਜਿਹੜਾ ਦਿਨ ਵਾ ਇਹ ਕਿਤੇ ਰੋਜ਼-ਰੋਜ਼ ਥੋੜੀ ਆਉਣਾ ਵਾ। ਇਹ ਤੇ ਖਾਲਸੇ ਦਾ ਜਿਹੜਾ ਆਨੰਦ ਇੱਥੇ ਤੇ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਹਾਂ।
ਸੋ ਇਹ ਸਾਰੀਆਂ ਫੌਜਾਂ ਸਾਡੇ ਨਾਲ ਮੌਜੂਦ ਆ, ਤਿਆਰੀਆਂ ਕਰਕੇ ਨਿਹੰਗ ਸਿੰਘ ਜਿਹੜੇ ਆ ਖੜੇ ਹੋਏ ਨੇ, ਹਾਥੀ ਤਿਆਰ ਕੀਤੇ ਗਏ ਨੇ। ਤਾਂ ਇਸੇ ਤਰ੍ਹਾਂ ਘੋੜਿਆਂ ਦੀ ਵੀ ਤਿਆਰੀਆਂ ਨਾਲ ਨਾਲ ਹੁੰਦੀਆਂ ਹੋਣੀਆਂ ਤੇ ਅੱਗੇ ਅੱਗੇ ਫੌਜਾਂ ਜਿਹੜੀਆਂ ਪੂਰੀਆਂ ਜਾਹੋ ਜਲਾਲ 'ਚ ਨਜ਼ਰ ਆਣੀਆਂ, ਲੋਕ ਦੇਖਣ ਆ ਰਹੇ ਨੇ। ਸੋ ਤਸਵੀਰਾਂ ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab tv.